ਸੋ ਆਪਾਂ ਨੇ ਰਾਣੀ ਸੁੰਦਰਾ ਆਪਣੀ ਲਈ ਹੈ ਕੱਢ ਗਏ ਸੋ ਰੋਲਾ ਪੈ ਗਿਆ ਸੀ, ਮੈਂ ਮਾਤਾ ਨੂੰ ਕਿਹਾ, ਮਾਤਾ ਆਪਾਂ ਬੁਲਟ ਤੇ ਜਾਣਾ। ਮਾਤਾ ਕਹਿੰਦੀ, ਨਹੀਂ, ਆਪਾਂ ਗੱਡੀ ਤੇ ਜਾਣਾ। ਸੋ ਇਸ ਲਈ ਆਪਾਂ ਨੂੰ ਗੱਡੀ ਤੇ ਜਾਣਾ ਪੈ ਰਿਹਾ। ਸੋ ਮੇਰਾ ਤਾਂ ਸੀਗਾ ਕਿ ਆਪਾਂ ਬੁਲਟ ਤੇ ਹੀ ਚੱਲਦੇ ਹਾਂ। ਸੋ ਚਲੋ ਕੋਈ ਬਾਤ ਨਹੀਂ, ਗੱਡੀ ਤੇ ਹੀ ਚੱਲਦੇ ਆ ਮਾਤਾ ਫਿਰ, ਕਿਉਂ?
ਹਾਂ ਹੋਰ ਕੀ ਬੁਲਟ ਤੇ ਡਰ ਲੱਗਦਾ ਬਹੁਤ ਹਲੋਰੇ ਜੇ ਵੱਜਦੇ ਨੇ ਮੈਂ ਗਿਰ ਨਾ ਜਾਵਾਂ।
ਅੱਛਾ, ਹਾਂ, ਬੁਲਟ ਤੇ ਡਰ ਲੱਗਦਾ ਹੈ ਮਾਤਾ ਨੂੰ।
ਹਾਂ
ਠੀਕ ਹੈ ਠੀਕ ਹੈ। ਸੋ ਗਾਇਸ ਤੁਸੀਂ vlog ਦੇ ਨਾਲ ਇਦਾਂ ਹੀ ਬਣੇ ਰਹੋ। ਸੋ ਮਿਲ ਰਹੇ ਆਪਾਂ ਚਾਚੀ ਉਹਨਾਂ ਦੇ ਘਰ ਜਾ ਕੇ। ਸੋ ਗਾਇਸ ਆਪਾਂ ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ। ਸੋ ਆਪਣੇ ਘਰ ਤੋਂ ਚਾਚੀ ਉਹਨਾਂ ਦਾ ਘਰ ਮਤਲਬ 10 ਕੁ ਮਿੰਟ ਲੱਗਦੇ ਆ ਹਨਾ ਮਾਤਾ?
ਹਾਂ ਹਾਂ ਦਸ
ਗੱਡੀ 'ਚ 10-15 ਮਿੰਟ ਲੱਗਦੇ ਨੇ।
ਹਾਂ ਹਾਂ ਦਸ ਪੰਦਰਾਂ ਮਿੰਟ।
10-15 ਮਿੰਟ ਲੱਗਦੇ ਆ। ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਕੋਲ ਆਪਣਾ ਚਾਚਾ ਜੀ ਉਹਨਾਂ ਦਾ ਘਰ ਹੈ। ਸੋ ਤੁਹਾਨੂੰ ਦਿਖਾਉਂਦੇ ਆ। ਸੋ ਇਹ ਹੈਗਾ ਬੱਸ ਸਟੈਂਡ ਫਤਿਹਗੜ੍ਹ ਸਾਹਿਬ ਦਾ। ਆ ਜਿਹੜਾ ਸਾਹਮਣੇ ਬੋਰਡ ਲੱਗਿਆ ਹੋਇਆ, ਇੱਥੇ ਬੱਸਾਂ ਖੜਦੀਆਂ ਨੇ। ਸੋ ਇਹ ਹੈਗਾ ਬੱਸ ਸਟੈਂਡ। ਇੱਧਰ ਆ ਗਿਆ ਮਾਤਾ ਗੁਜਰੀ ਕਾਲਜ,
ਉਹ ਗੁਰਦੁਆਰਾ ਆ ਗਿਆ ਫਤਿਹਗੜ੍ਹ ਸਾਹਿਬ।
ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਆ ਗਿਆ।
ਵਾਹਿਗੁਰੂ ਸੱਚੇ ਪਾਤਸ਼ਾਹ। ਤੰਦਰੁਸਤੀ
ਤਾਂ ਤੁਸੀਂ ਦੇਖਿਆ ਹੋਣਾ, ਮੈਂ ਪਹਿਲਾਂ ਵੀ ਇੱਕ ਵਾਰ ਬਲੌਗ ਬਣਾਇਆ ਸੀਗਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦਾ। ਸੋ ਸਾਹਮਣੇ ਫਾਟਕ ਲੱਗੇ ਹੋਏ ਨੇ ਤੇ ਲੈਫਟ ਸਾਈਡ ਮੁੜਦਾ ਹੀ ਆਪਣੇ ਚਾਚਾ ਜੀ ਦਾ ਘਰ ਆ ਜਾਣਾ। ਸੋ ਬਲੌਗ ਨਾਲ ਬਣੇ ਰਹੋ ਗਾਇਜ਼। ਸੋ ਹਾਂਜੀ ਗਾਇਜ਼, ਆਪਾਂ ਗਏ ਪਹੁੰਚ। ਕੀ ਬਾਤ ਹੈ, ਕੀ ਬਾਤ ਹੈ।
ਕਿਉਂ
ਠੀਕ ਹੈ
ਦੱਸ ਕਹਿੰਦੀ ਪੀ ਕੇ ਆਏ ਆ।
ਕਹਿੰਦੀ ਚਾਹ ਨਾ ਬਣਾਈ ਆ ਉਹ ਤਾਂ ਉਦੋਂ ਖਾ ਕੇ ਪੀ ਕੇ ਇੱਧਰ ਨੂੰ ਆਇਆ। ਮੈਂ ਕਿਹਾ ਚੱਲ ਲੇਟ ਆਣਾ ਮੈਂ ਕਿਹਾ ਉਹਨੇ ਚੱਕਦੇ ਨਹੀਂ ਹੈਗੀ ਮਰ ਜਾਣੇ ਨੇ ਕਿਤੇ ਚਾਹ ਤੇਰਾ ਚੱਕਦਾ ਹੋਵੇ।
ਮੈਂ ਤਾਂ ਆਪ ਜਿਹੜਾ ਪਾਇਆ ਬੜੀ ਉਹੀ ਆਟਾ ਹੈ ਢੋਲ ਦੇ ਵਿੱਚ ਤੇ ਮੈਂ ਵੀ ਚੱਲ ਹੋਰ ਆਪਣਾ ਕਣਕ ਆ ਜੂਗੀ ਹਨਾ।
ਹਾਂ ਹੋਰ ਕੀ। ਹਾਂ ਹੋਰ ਕੀ। ਚਲੋ ਸਭਾ ਆ ਗਈ।
ਉਹ ਆ ਵੀਰੇ ਨਰਮਾ ਹੈ।
ਅੱਛਾ, ਨਰਮਾ ਇਹ
ਇਹ ਉਹ ਜਿੱਥੇ ਰੂੰ ਹੁੰਦੀ ਹੈ ਰੂੰ ਕੱਢਦੇ ਜਿਹੜੀ।
ਦਿਖਾਈ ਨਰਮਾ, ਕੀ ਬਾਤ ਹੈ। ਅੱਛਾ, ਰੂਹ ਨਿਕਲਦੀ ਇਹਦੇ ਚੋਂ। ਅੱਛਾ, ਇਹਦਾ ਫੁੱਲ ਬਣਦਾ ਹਨਾ, ਫੁੱਲ ਨਿਕਲ ਗਏ।
ਹਾਂਜੀ। ਹਾਂਜੀ ਹਾਂ ਇਹ ਆਪਣੇ ਆਪੇ ਫੁੱਟੀ ਜਾਂਦਾ ਹੈ।
ਉਹ ਮਾਸੀ ਉਹਦੇ ਕੋਲ ਹੈ
ਓਕੇ।
ਹੂੰ ਆਏ ਸਾਡੇ ਗੰਨਾ।
ਚਾਚੀ ਕੋਲ ਹੈ
ਉਹ ਬੱਲੇ, ਗੰਨੇ ਵੀ ਲਾਏ ਹੋਏ ਆ ਤੁਸੀਂ।
ਉਹ ਕਰੇਲਿਆਂ ਦੀ ਵੇਲ।
ਉਹ ਕਰੇਲੇ ਤਾਂ ਬਹੁਤ ਲੱਗੇ ਹੋਏ ਨੇ ਤੁਹਾਡੇ ਹੈ। ਕਰੇਲੇ ਕਿੰਨੇ ਲੱਗੇ ਹੋਏ ਆ ਯਾਰ, ਮੈਨੂੰ ਤੋੜ ਕੇ ਦੇ ਦਿਓ।
ਲੈ ਜੇ ਤੋੜ ਕੇ ਕਰਨੀ ਠੀਕ ਹੈ। ਤੇ ਉਧਰ ਨੇ ਸਾਡੇ ਅਮਰੂਦ। ਆ ਦੇਖੋ।
ਅਮਰੂਦ ਕੱਚੇ ਆ ਹਜੇ ਮੈਨੂੰ ਲੱਗਦਾ।
ਹੂੰ ਆ ਚਿੱਬੜ ਵੀ ਲੱਗੇ ਹੋਏ ਨੇ।
ਚਿੱਬੜ, ਚਿੱਬੜਾਂ ਦੀ ਸਬਜ਼ੀ ਬਣਦੀ ਆ।
ਹੂੰ।
ਤੁਸੀਂ ਪਹਿਲੀ ਵਾਰ ਦੇਖੇ ਹੋਣੇ ਹਨਾ ਅਮਰੂਦ ਦੇ ਚਿੱਬੜ ਲੱਗੇ ਹੋਏ।
ਚਿੱਬ ਨਾ ਚਿੱਬੜ ਤਾਂ ਸੁਣਿਆ, ਪਰ ਇਹਨਾਂ ਦੀ ਸਬਜ਼ੀ ਵੀ।
ਬਣਦੀ ਹੈ ਚਾਚੀ? ਬਹੁਤ ਸਵਾਦ।
ਨਹੀਂ ਅਮਰੂਦ ਤੇ ਚਿੱਬੜ ਲੱਗੇ
ਹਾਂ ਅਮਰੂਦ ਤੇ ਚਿੱਬੜ ਪਹਿਲੀ ਵਾਰ ਦੇਖੇ ਆ ਮੈਂ। ਹੋਰ ਕੀ ਕੀ ਲੱਗਿਆ ਹੋਇਆ ਤੁਹਾਡੇ?
ਅਮਰੂਦ ਤੇ ਚਿੱਬੜ ਚੜਾਇਆ
ਆਹ ਦੇਖ ਲਓ ਇੱਧਰ ਆਹ ਮੂਲੀਆਂ ਠੀਕ ਹੈ ਮੂਲੀਆਂ ਪਾਲਕ ਲੱਗੀ ਹੋਈ ਹੈ
ਆਹ ਮੂਲੀਆਂ।
ਆਹ ਦੇਖੋ ਮੇਥੀ ਵੀ ਕਿੰਨੀ ਉੱਗੀ ਆ।
ਅੱਛਾ ਮੇਥੀ ਵੀ ਲੱਗੀ ਵੀ ਹੈ।
ਲਸਣ
ਇੱਧਰ ਮਿਰਚਾਂ ਵੀ ਲੱਗੀਆਂ ਹੋਈਆਂ
ਹਾਂਜੀ ਆਹ ਮਿਰਚਾਂ ਦੇਖੋ ਹਲਦੀ ਵੀ ਲੱਗੀ ਹੋਈ ਆ ਫਿਰ ਤਾਂ
ਹਾਂ। ਆਹ ਮਿਰਚਾਂ ਮੈਨੂੰ ਥੋੜ੍ਹੀਆਂ ਜਿਹੀਆਂ ਤੋੜ ਕੇ ਦੇ ਦਿਓ।
ਠੀਕ ਆ ਆਹ
ਠੀਕ ਆ ਠੀਕ ਆ।
ਉਹ ਮੋਗਾ ਆ ਮੋਗਾ ਆ ਕੀ ਮੰਮੀ ਆ ਗਏ ਉੱਪਰ ਵਾਸਤੇ ਦਊਗੀ ਚਾਚੀ
ਦੇਖੋ ਕਿੰਨੀਆਂ ਲੱਗੀਆਂ ਉਹ ਦੇਖੋ ਹਲਦੀ ਵੀ ਲੱਗੀ ਹੈ ਤੇ ਆਪਣਾ ਆਹ ਆਹ ਉਰੇ ਵੀ ਲੱਗੀ ਹੈ ਦੇਖੋ ਮੂਲੀਆਂ ਮੂਲੀਆਂ ਦੇਖੋ
ਹੂੰ ਹੂੰ। ਹੋਰ ਕੀ ਕੀ ਲੱਗਿਆ? ਹੈ? ਸਾਰੇ ਪਾਸੇ ਮੂਲੀਆਂ ਹੀ ਲੱਗੀਆਂ ਹੋਈਆਂ ਇੰਨੀਆਂ ਮੂਲੀਆਂ।
ਆਹ ਦੇਖੋ ਮਿਰਚਾਂ
ਮੂਲੀਆਂ ਖਾ ਖਾ ਤੁਸੀਂ ਕੰਮ ਖਰਾਬ ਤਾਂ ਨਹੀਂ ਕਰਦੇ? ਹੈ?
ਤੁਲਸੀ ਦੇਖੋ ਤੁਲਸੀ
ਤੁਲਸੀ ਲੱਗੀ ਵੀ ਇੱਧਰ। ਠੀਕ ਹੈ ਠੀਕ ਹੈ।
ਸਾਡੇ ਘਰੇ ਆਯੁਰਵੈਦਿਕ ਚੀਜ਼ਾਂ ਵੀ ਲੱਗੀਆਂ ਹੋਈਆਂ ਆਹ ਦੇਖੋ ਜੇ ਤੁਹਾਡੇ ਪੱਥਰੀ ਪੁੱਥਰੀ ਹੈਗੀ ਦੱਸ ਦਿਓ ਅਸੀਂ ਪੱਥਰ ਚੱਟ ਵੀ ਖਿਲਾ ਦਿੰਦੇ ਹਾਂ ਦੇਖੋ ਪਰ ਇਹਦਾ ਸਾਈਜ਼ ਥੋੜਾ ਛੋਟਾ ਹੈ।
ਦਿਖਾਈ। ਅੱਛਾ, ਆਹ ਪੱਥਰ ਜੱਟ ਹੋ ਗਿਆ। ਠੀਕ ਹੈ ਠੀਕ ਹੈ।
ਹਾਂਜੀ ਬਸ ਮੰਮੀ ਇਹਨੂੰ ਕੀ ਕਹਿੰਦੇ ਆ ਆ
ਹੋਰ? ਕਿਹਨੂੰ?
ਆ
ਠੀਕ ਆ ਤੂੰ ਅਮਰੀਕਾ ਤੋਂ ਆਇਆ ਹੈ ਤੈਨੂੰ ਇਹਦਾ ਨੀ ਪਤਾ ਹੈਗਾ ਹੈਂ ਪਿਆਜ਼ ਲੱਗੇ ਆ ਹੈਂ ਅੱਗੇ ਨੂੰ ਨਾ ਪੁੱਛ ਆ ਕੇ ਪੁੱਛ ਲਿਆ ਤੇ ਮੈਨੂੰ।
ਪਿਆਜ਼ ਲੱਗੇ ਹੋਏ ਨੇ ਇਹ ਪੁੱਤ। ਹਾਂ।
ਭਿੰਡੀਆਂ ਵੀ ਲੱਗੀਆਂ ਦੇਖੋ ਦੋ
ਭਿੰਡੀਆਂ ਦੋ ਹੀ ਲੱਗੀਆਂ ਹੋਈਆਂ ਨੇ। ਚੱਲ ਮੈਨੂੰ ਜਾਂਦੇ ਹੋਏ ਮਿਰਚਾਂ ਤੋੜ ਕੇ ਦੇਈ, ਠੀਕ ਆ? ਥੋੜੀ ਜੀਆਂ।
ਕਰੇਲੇ ਵੀ ਲੈ ਜਿਓ
ਕਰੇਲੇ। ਕਰੇਲੇ ਤਾਂ ਤੁਹਾਡੇ ਬਹੁਤ ਲੱਗੇ ਹੋਏ ਨੇ ਨਾ, ਕਰੇਲੇ। ਸੋ ਗਾਇਜ਼ ਇਹ ਸੀਗੀ ਆਪਣੀ ਚਾਚੀ ਉਹਨਾਂ ਦਾ ਗਾਰਡਨ ਜਿੱਥੇ ਇੰਨਾ ਕੁਝ ਲੱਗਿਆ ਹੋਇਆ ਤੁਹਾਨੂੰ ਸਾਰਿਆਂ ਨੂੰ ਦਿਖਾਤਾ ਆਪਾਂ।
ਆ ਇੱਕ ਚੀਜ਼ ਹੈ ਕਿ ਟਮਾਟਰ
ਅੱਛਾ, ਟਮਾਟਰ ਕੀ ਬਾਤ ਹੈ।
ਟਮਾਟਰ ਤਾਂ ਏਦਾਂ ਹੀ ਲੱਗਦੇ ਜਿਵੇਂ ਝਾੜੀ ਲੱਗੀ ਹੁੰਦੀ ਹੈ
ਹੈ, ਟਮਾਟਰ ਨਿਕਲਦੇ ਵੀ ਹੈਗੇ ਕਿ ਨਹੀਂ?
ਆ ਨਹੀਂ ਨਿਕਲਣ ਲੱਗੇ
ਕੋਈ ਨਹੀਂ ਲੱਗ ਜਾਣਗੇ ਨਿਕਲਣ।
ਬਸ ਆਹ ਚੀਜ਼ ਲਿਆ।
ਹੈਲੋ ਕਰ ਦੋ ਮਾਤਾ।
ਹੈਲੋ ਬਾਏ।
ਲੈ ਬਾਏ ਕੀ ਅੱਜ ਤਾਂ vlog ਸਟਾਰਟ ਚੱਲ ਰਿਹਾ ਹੈ, ਪਹਿਲਾਂ ਹੀ ਬਾਏ। ਸੋ ਗਾਇਜ਼ ਇਹ ਸੀ ਅੱਜ ਦਾ vlog ਮਿਲਾਂਗੇ ਛੇਤੀ ਅਗਲੇ vlog 'ਚ। Bye bye guys.